ਅਬੋਹਰ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਵੇਖਣ ਨੂੰ ਮਿਲਿਆ ਏ। ਜੋ ਦੋਸ਼ੀ ਨੇ ਉਹਨਾਂ ਦਾ Encounter ਕੀਤਾ ਗਿਆ ਹੈ ਅੱਜ ਅਬੋਹਰ ਪੁਲਿਸ ਵੱਲੋਂ ਤੇ ਵੱਡਾ ਐਕਸ਼ਨ ਇਸ ਨੂੰ ਕਰਾਰ ਦਿੱਤਾ ਗਿਆ ਹੈ ਪੁਲਿਸ।
ਤੁਹਾਡੇ ਕੋਲ ਸਾਰੀ ਖਬਰ ਹੁੰਦੀ ਹੈ ਪੁਣ ਛਾਣ ਕਰਨ ਦੀ, ਤੇ ਇਹ ਜਾਣਕਾਰੀ ਕਿਉਂ ਨਹੀਂ ਹੁੰਦੀ ਕਿ ਇਹ ਕੁਝ ਹੋ ਸਕਦਾ, ਕਿਹੜੇ ਗੈਂਗਸਟਰ ਨੇ, ਕਿਹੜੇ ਇੱਥੇ ਚਿੱਟਾ ਵੇਚਣ ਵਾਲੇ, ਇਹ ਕਿਵੇਂ ਹੋ ਸਕਦਾ ਕਿ ਗੈਰ ਕਾਨੂੰਨੀ ਧੰਦਿਆਂ ਵਾਲੇ ਦੀ ਕਾਨੂੰਨ ਵਾਲਿਆਂ ਨੂੰ ਜਾਣਕਾਰੀ ਨਾ ਹੋਵੇ?
ਬਿਲਕੁਲ।
ਮਤਲਬ ਮੌਜੂਦਾ ਮੁੱਖ ਮੰਤਰੀ ਪਹਿਲਾਂ ਬੁਲਡੋਜ਼ਰ ਚਲਾਈ ਤਾਂ ਜਾਂਦਾ, ਪਹਿਲਾਂ ਪੁਲਿਸ ਨੂੰ ਗੋਲੀਆਂ ਲੱਤਾਂ 'ਚ ਮਾਰਨ ਦੀ ਆਗਿਆ ਤਾਂ ਦੇਤੀ, ਗੱਲ ਗੱਲ ਤੇ Encounter ਹੋਣ ਲੱਗ ਪਿਆ। ਮਤਲਬ ਪੁਲਿਸ ਕਿਸੇ ਨੂੰ ਸਿੱਧਾ ਫੜੇ ਨਹੀਂ ਪਾ ਰਹੀ ਹੁਣ। ਤੇ ਤੁਸੀਂ ਅਜੇ ਵੀ ਕਹਿੰਦੇ ਹੋ ਕਿ ਅਜੇ ਬੁਲਡੋਜ਼ਰ ਕਲਚਰ ਜੋਗੀ ਦੀ ਲੋੜ ਹੈ। ਹੋਰ ਜੋਗੀ ਦੇ ਰਾਜ 'ਚ ਕੀ ਹੋ ਰਿਹਾ ਜੀ? ਜੋ ਕੁਝ ਇੱਥੇ ਹੋ ਰਿਹਾ ਉਹੀ ਕੁਝ ਉੱਥੇ ਹੋ ਰਿਹਾ।
ਕਿ ਯੂਪੀ ਦੇ ਵਿੱਚ ਜੋ ਗੁੰਡਾਗਰਦੀ ਚੱਲਦੀ ਆ, ਹੁਣ ਪੰਜਾਬ ਦੇ ਵਿੱਚ ਚੱਲਣ ਲੱਗ ਪਈ।
ਪੁਲਿਸ ਤੇ ਗੁੰਡਿਆਂ 'ਚ ਕੋਈ ਫਰਕ ਹੀ ਨਾ ਰਹੇ ਕਿ ਜਿਹਦਾ ਮਰਜ਼ੀ Encounter ਕਰ ਲਓ।
ਜੀ
ਮੈਂ ਕਹਿੰਦਾ ਅੱਧਾ ਪੰਜਾਬ ਤਾਂ ਜੇ ਇਸੇ ਕੰਮ ਤੇ ਲੱਗਿਆ ਕਿ ਜੀ ਆਹ ਚਿੱਟਾ ਵੇਚਦਾ, ਆਹ ਲੈਂਦਾ, ਆਹ ਵਰਤੋਂ ਕਰਦਾ, ਆਹ ਜੀ ਗੈਂਗਸਟਰ ਨਾਲ ਰਲਿਆ ਲੜਾਈ ਝਗੜਿਆਂ 'ਚ, ਫਿਰ ਤਾਂ ਤੁਸੀਂ ਸਾਰਾ ਪੰਜਾਬ ਲੰਗੜਾ ਕਰ ਦੋਗੇ ਗੋਡਿਆਂ 'ਚ ਲੱਤਾਂ 'ਚ ਗੋਲੀਆਂ ਮਾਰ ਮਾਰ। ਤੁਸੀਂ ਘਰ ਢਾਹ ਰਹੇ ਹੋ, ਪੁਲਿਸ ਤੰਤਰ ਕਹਿੰਦੀ ਹੈ, ਨਗਰ ਕੌਂਸਲ ਨਗਰ ਨਿਗਮ ਕਹਿੰਦਾ ਕਿ ਜੀ ਇਹ ਤਾਂ ਨਜਾਇਜ਼ ਕਬਜ਼ਾ ਹੈ, ਤੇ ਸਰਕਾਰ ਕਹਿੰਦੀ ਹੈ ਅਸੀਂ ਚਿੱਟੇ ਵਾਲਿਆਂ ਦੇ ਘਰ ਢਾਹ ਰਹੇ ਹਾਂ।
ਜੀ
ਪੰਜਾਬ ਨੂੰ ਯੂਪੀ ਤੋਂ ਸੇਧ ਲੈਣੀ ਪਊਗੀ ਹੁਣ, ਜਿਹੜੇ ਪੰਜਾਬ ਕੋਲ ਆਪਣਾ ਸ਼ਾਨਾਮਤੀ ਇਤਿਹਾਸ ਹੈ, ਜਿਹਦੇ ਕੋਲ ਆਪਣੀ ਸਮਝ ਹੈ, ਆਪਣਾ ਇਤਿਹਾਸ ਹੈ, ਆਪਣਾ ਵਿਰਸਾ ਹੈ, ਆਪਣੀ ਵਿਰਾਸਤ ਹੈ, ਉਹਨੂੰ ਉਹ ਤੋਂ ਸੇਧ ਲੈਣੀ ਹੈ ਕਿ ਉਹ ਉਹਨੇ ਯੂਪੀ ਤੋਂ ਸਮਝਣਾ ਹੁਣ ਕਿ ਕਿਵੇਂ ਨਜਿੱਠਣਾ ਇਹਨਾਂ ਮਾਮਲਿਆਂ ਨਾਲ।
ਬਿਲਕੁਲ। ਜੀ
ਤੇ ਹੁਣ ਕੇਜਰੀਵਾਲ ਮਾਡਲ ਦੀ ਕਿਤਾਬ ਹੈ ਜੀ, ਆ ਚੱਕੋ।
ਜੀ
ਮਤਲਬ ਪਹਿਲਾਂ ਪੰਜਾਬ ਨੂੰ ਦਿੱਲੀ ਮਾਡਲ ਕਹਿ ਕੇ ਵੇਚਿਆ, ਹੁਣ ਤੁਸੀਂ ਕੇਜਰੀਵਾਲ ਮਾਡਲ ਦੀ ਕਿਤਾਬ ਵੇਚ ਲਓ ਪੰਜਾਬ 'ਚ। ਜੇ ਆਪਣਾ ਕਾਰੋਬਾਰ ਕਰਦੇ ਲੋਕ ਵੀ ਸੁਰੱਖਿਅਤ ਨਹੀਂ ਗੇ, ਕਿਸਾਨ ਵੀ ਸੁਰੱਖਿਅਤ ਨਹੀਂ ਗੇ, ਹੈਂ ਜਵਾਨੀ ਵੀ ਸੁਰੱਖਿਅਤ ਨਹੀਂ, ਰੁਜ਼ਗਾਰ ਵੀ ਸੁਰੱਖਿਅਤ ਨਹੀਂ, ਫਿਰ ਸੁਰੱਖਿਅਤ ਕੀ ਹੈ ਜੀ?
ਜੀ।
ਫਿਰ ਸਰਕਾਰ ਫੋੜੇ ਤੇ ਲਾਉਣੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ ਦਾ T V N R I. T V N R I ਦੀ ਖਾਸ ਪੇਸ਼ਕਸ਼ Jano Asal Sach। ਔਰ ਅੱਜ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਉੱਪਰ ਗੱਲਬਾਤ ਕਰਨੀ ਜ਼ਰੂਰੀ ਬਣਦੀ ਹੈ। ਪੰਜਾਬ ਦੀ ਸ਼ਾਂਤੀ ਵਿਵਸਥਾ ਨੂੰ ਲੈ ਕੇ ਬਹੁਤ ਸਾਰੇ ਮੁੱਦੇ ਨੇ, ਪੰਜਾਬ ਦੀ ਰਾਜਨੀਤੀ ਵਿੱਚ ਆਏ ਨਵੇਂ-ਨਵੇਂ ਮੋੜ ਨੇ। ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸਾਡੇ ਸੀਨੀਅਰ ਪੱਤਰਕਾਰ Deepak Chanarthal ਜੀ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਧੀਮਾਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਸਭ ਤੋਂ ਪਹਿਲਾਂ ਤਾਂ ਅਬੋਹਰ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਵੇਖਣ ਨੂੰ ਮਿਲਿਆ ਏ। ਜੋ ਦੋਸ਼ੀ ਨੇ ਉਹਨਾਂ ਦਾ Encounter ਕੀਤਾ ਗਿਆ ਹੈ ਅੱਜ ਅਬੋਹਰ ਪੁਲਿਸ ਵੱਲੋਂ ਤੇ ਵੱਡਾ ਐਕਸ਼ਨ ਇਸ ਨੂੰ ਕਰਾਰ ਦਿੱਤਾ ਗਿਆ ਹੈ ਪੁਲਿਸ ਦਾ।
ਬਿਲਕੁਲ ਜੀ, ਜਿਸ ਤਰ੍ਹਾਂ ਅਬੋਹਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਸੰਜੇ ਵਰਮਾ ਹੋਰਾਂ ਦਾ ਜਿਵੇਂ ਕਤਲ ਹੁੰਦਾ ਹੈ, ਕੱਪੜਾ ਕਾਰੋਬਾਰੀ ਸੀ ਤੇ ਉਹ ਦੁਕਾਨ ਦੇ ਬਾਹਰ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਤੇ ਇਸ ਨੂੰ ਲੈ ਕੇ ਲੋਕਾਂ 'ਚ ਰੋਸ ਵੀ ਸੀ, ਵਪਾਰੀ ਭਾਈਚਾਰਾ ਵੀ ਕਾਫੀ ਨਾਰਾਜ਼ ਸੀ ਤੇ ਰਾਜਨੀਤਿਕ ਧਿਰਾਂ ਵੀ ਉਸ ਬੂਹੇ ਤੇ ਲਗਾਤਾਰ ਜਾ ਰਹੀਆਂ ਸੀਗੀਆਂ।
ਜੀ
ਸੋ ਪੁਲਿਸ ਤੇ ਸਰਕਾਰ ਤੇ ਦਬਾਅ ਕਾਫੀ ਸੀਗਾ। ਸੋ ਉਸ ਦਬਾਅ ਦੇ ਵਿੱਚੋਂ ਪੁਲਿਸ ਨੇ ਦਮ ਭਰਿਆ ਕਿ ਅਸੀਂ ਦੋ ਤੱਕ ਪਹੁੰਚ ਗਏ ਹਾਂ, ਤੀਸਰੇ ਤੇ ਹੋਰ ਜੇ ਕੋਈ ਕੜੀ ਹੋਊਗੀ ਉੱਥੇ ਤੱਕ ਵੀ ਪਹੁੰਚਾਂਗੇ।
ਜੀ
ਪਰ ਇਹ ਇਸ ਘਟਨਾ ਦੇ ਵਿੱਚੋਂ ਕੁਝ ਸਵਾਲ ਪੰਜਾਬ ਸਰਕਾਰ ਮੂਹਰੇ, ਪੰਜਾਬ ਪੁਲਿਸ ਮੂਹਰੇ ਜ਼ਰੂਰ ਖੜੇ ਹੋਏ ਨੇ। ਇੱਕ ਸਭ ਤੋਂ ਪਹਿਲਾਂ ਤਾਂ ਸਥਿਤੀ ਇਹ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਪੁਲਿਸ ਦੇ ਕੰਟਰੋਲ 'ਚ ਕਿਉਂ ਨਹੀਂ, ਸਰਕਾਰ ਦੇ ਕੰਟਰੋਲ 'ਚ ਕਿਉਂ ਨਹੀਂ?
ਬਿਲਕੁਲ ਜੀ।
ਲਗਾਤਾਰ ਇਹ ਘਟਨਾ ਵਾਪਰ ਜਾਂਦੀ ਹੈ। ਘਟਨਾ ਵਾਪਰ ਤੋਂ ਬਾਅਦ Encounter ਹੁੰਦੇ ਨੇ ਜੀ, ਉਹਦੇ ਉੱਤੇ ਵੀ ਸਵਾਲ ਤਾਂ ਹੁੰਦੇ ਨੇ, ਪਰ ਘਟਨਾ ਤੋਂ ਬਾਅਦ ਪਹਿਲਾਂ ਕਿਉਂ ਨਹੀਂ? ਉਹ ਤੁਹਾਡੇ ਕੋਲ ਸਾਰੀ ਖਬਰ ਹੁੰਦੀ ਹੈ ਪੁਣਛਾਣ ਕਰਨ ਦੀ, ਤੇ ਇਹ ਜਾਣਕਾਰੀ ਕਿਉਂ ਨਹੀਂ ਹੁੰਦੀ ਕਿ ਇਹ ਕੁਝ ਹੋ ਸਕਦਾ, ਕਿਹੜੇ ਗੈਂਗਸਟਰ ਨੇ, ਕਿਹੜੇ ਇੱਥੇ ਚਿੱਟਾ ਵੇਚਣ ਵਾਲੇ, ਇਹ ਕਿਵੇਂ ਹੋ ਸਕਦਾ ਕਿ ਗੈਰ ਕਾਨੂੰਨੀ ਧੰਦਿਆਂ ਵਾਲੇ ਦੀ ਕਾਨੂੰਨ ਵਾਲਿਆਂ ਨੂੰ ਜਾਣਕਾਰੀ ਨਾ ਹੋਵੇ?
ਬਿਲਕੁਲ ਜੀ।
ਤੇ ਇਸ ਲਈ ਇੱਕ ਤਾਂ ਕਾਨੂੰਨ ਵਿਵਸਥਾ ਪੰਜਾਬ ਦੀ ਜਿਵੇਂ ਵਿਗੜ ਰਹੀ ਹੈ, ਉਹਦੇ ਉੱਤੇ ਵੱਡਾ ਫਿਕਰ ਖੜਾ ਹੁੰਦਾ। ਇਸ ਘਟਨਾ ਨੇ ਇਹ ਪਹਿਲੂ ਉਭਾਰ ਦਿੱਤਾ। ਮੈਂ ਉੱਥੇ ਸੁਣ ਰਿਹਾ ਸੀਗਾ ਅੱਜ ਉਹਨਾਂ ਨੇ ਪੁਤਲਾ ਫੂਕ ਪ੍ਰਦਰਸ਼ਨ ਵੀ ਕੀਤਾ, Sunil Jakhar ਨੇ ਉਸ ਨੂੰ ਵੀਹ ਸੌ ਸਤਾਈ ਦੀ ਬੀਜੇਪੀ ਚੋਣ ਨਾਲ ਵੀ ਜੋੜ ਕੇ ਦਮ ਭਰਿਆ, ਕੈਪਟਨ ਅਮਰਿੰਦਰ ਦੀ ਤਾਰੀਫ ਵੀ ਕਰਤੀ, ਪ੍ਰਤਾਪ ਕੈਰੋਂ ਹੋਰਾਂ ਦੀ ਤਾਰੀਫ ਵੀ ਕਰਤੀ, ਤੇ ਨਾਲੇ ਕਿਹਾ ਕਿ ਪੰਜਾਬ 'ਚ ਜੋਗੀ ਰਾਜ ਦੀ ਲੋੜ ਹੈ।
ਜੀ ਬਿਲਕੁਲ ਜੀ।
ਮਤਲਬ ਮੌਜੂਦਾ ਮੁੱਖ ਮੰਤਰੀ ਪਹਿਲਾਂ ਬੁਲਡੋਜ਼ਰ ਚਲਾਈ ਤਾਂ ਜਾਂਦਾ ਹੈ, ਪਹਿਲਾਂ ਪੁਲਿਸ ਨੂੰ ਗੋਲੀਆਂ ਲੱਤਾਂ 'ਚ ਮਾਰਨ ਦੀ ਆਗਿਆ ਤਾਂ ਦੇਤੀ, ਗੱਲ ਗੱਲ ਤੇ Encounter ਹੋਣ ਲੱਗ ਪਿਆ, ਮਤਲਬ ਪੁਲਿਸ ਕਿਸੇ ਨੂੰ ਸਿੱਧਾ ਫੜੇ ਨਹੀਂ ਪਾ ਰਹੀ ਹੁਣ।
ਜੀ।
ਤੇ ਤੁਸੀਂ ਅਜੇ ਵੀ ਕਹਿੰਦੇ ਹੋ ਕਿ ਅਜੇ ਬੁਲਡੋਜ਼ਰ ਕਲਚਰ ਜੋਗੀ ਦੀ ਲੋੜ ਹੈ। ਹੋਰ ਜੋਗੀ ਦੇ ਰਾਜ 'ਚ ਕੀ ਹੋ ਰਿਹਾ ਜੀ? ਜੋ ਕੁਛ ਇੱਥੇ ਹੋ ਰਿਹਾ ਉਹੀ ਕੁਛ ਉੱਥੇ ਹੋ ਰਿਹਾ।
ਬਿਲਕੁਲ ਜੀ, ਇਸ ਪੂਰੇ ਮਾਹੌਲ ਨੂੰ ਯੂਪੀ ਦੇ ਮਾਹੌਲ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ।
ਤੇ ਪਰ ਪਰ ਇੱਥੋਂ ਸਵਾਲ ਇਹ ਖੜਾ ਹੋ ਗਿਆ ਕਿ ਕੀ ਜੀ ਜੀ ਜੀ
ਜੀ, ਇਸ ਪੂਰੇ ਮਾਹੌਲ ਨੂੰ ਯੂਪੀ ਦੇ ਮਾਹੌਲ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਏ। ਕਿਹਾ ਤਾਂ ਇਹ ਵੀ ਜਾ ਰਿਹਾ ਕਿ ਯੂਪੀ ਦੇ ਵਿੱਚ ਜੋ ਗੁੰਡਾਗਰਦੀ ਚੱਲਦੀ ਆ, ਹੁਣ ਪੰਜਾਬ ਦੇ ਵਿੱਚ ਚੱਲਣ ਲੱਗ ਪਈ ਹੈ।
ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਵਾਰਦਾਤਾਂ ਲਗਾਤਾਰ ਵੱਧ ਰਹੀਆਂ, ਔਰ ਇਸੇ ਲਈ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਹੱਥ ਵੱਸ ਜੇ ਨਹੀਂ ਹੈ ਕੁਛ, ਤਾਂ ਇਹਦਾ ਮਤਲਬ ਪੁਲਿਸ ਨੂੰ ਖੁੱਲੀ ਖੇਡ ਦਾ ਅਧਿਕਾਰ ਦੇ ਦੇਣਾ, ਪੁਲਿਸ ਤੇ ਗੁੰਡਿਆਂ 'ਚ ਕੋਈ ਫਰਕ ਹੀ ਨਾ ਰਹੇ ਕਿ ਜਿਹਦਾ ਮਰਜ਼ੀ Encounter ਕਰ ਲਓ।
ਜੀ ਹੂੰ
ਪੁਲਿਸ ਦੀ ਤਾਂ ਇਹ ਕਾਮਯਾਬੀ ਹੁੰਦੀ ਹੈ ਕਿ ਤੁਸੀਂ ਬੰਦਿਆਂ ਨੂੰ ਫੜੋ ਤੇ ਅਦਾਲਤ 'ਚ ਪੇਸ਼ ਕਰੋ ਤੇ ਸਾਬਤ ਕਰੋ ਸਾਰਾ ਕੁਝ।
ਜੀ ਬਿਲਕੁਲ
ਮੈਂ ਕਹਿੰਦਾ ਅੱਧਾ ਪੰਜਾਬ ਤਾਂ ਜੇ ਇਸੇ ਕੰਮ ਤੇ ਲੱਗਿਆ ਕਿ ਜੀ ਆਹ ਚਿੱਟਾ ਵੇਚਦਾ, ਆਹ ਲੈਂਦਾ, ਆਹ ਵਰਤੋਂ ਕਰਦਾ, ਆਹ ਜੀ ਗੈਂਗਸਟਰ ਨਾਲ ਰਲਿਆ ਲੜਾਈ ਝਗੜਿਆਂ 'ਚ, ਫਿਰ ਤਾਂ ਤੁਸੀਂ ਸਾਰਾ ਪੰਜਾਬ ਲੰਗੜਾ ਕਰ ਦੋਗੇ ਗੋਡਿਆਂ 'ਚ ਲੱਤਾਂ 'ਚ ਗੋਲੀਆਂ ਮਾਰ ਮਾਰ। ਸੋ ਇਸ ਲਈ ਇਹ ਵੀ ਤਾਂ ਸਵਾਲ ਨਾਲ ਨਾਲ ਖੜਾ।
ਬਿਲਕੁਲ ਬਿਲਕੁਲ
ਤੇ ਫਿਰ ਬੁਲਡੋਜ਼ਰ ਕਲਚਰ, ਤੁਸੀਂ ਘਰ ਢਾਹ ਰਹੇ ਹੋ, ਪੁਲਿਸ ਤੰਤਰ ਕਹਿੰਦੀ ਹੈ, ਨਗਰ ਕੌਂਸਲ ਨਗਰ ਨਿਗਮ ਕਹਿੰਦਾ ਕਿ ਜੀ ਇਹ ਤਾਂ ਨਜਾਇਜ਼ ਕਬਜ਼ਾ ਹੈ, ਤੇ ਸਰਕਾਰ ਕਹਿੰਦੀ ਹੈ ਅਸੀਂ ਚਿੱਟੇ ਵਾਲਿਆਂ ਦੇ ਘਰ ਢਾਹ ਰਹੇ ਹਾਂ, ਤੇ ਫਿਰ ਦੋਹਰਾ ਖੇਡ ਹੈ।
ਜੀ ਹੂੰ ਬਿਲਕੁਲ।
ਤੇ ਇਹ ਸਭ ਦੇ ਵਿੱਚ ਪੰਜਾਬ ਨੂੰ ਯੂਪੀ ਤੋਂ ਸੇਧ ਲੈਣੀ ਪਊਗੀ ਹੁਣ, ਜਿਹੜੇ ਪੰਜਾਬ ਕੋਲ ਆਪਣਾ ਸ਼ਾਨਾਮਤੀ ਇਤਿਹਾਸ ਹੈ, ਜਿਹਦੇ ਕੋਲ ਆਪਣੀ ਸਮਝ ਹੈ, ਆਪਣਾ ਇਤਿਹਾਸ ਹੈ, ਆਪਣਾ ਵਿਰਸਾ ਹੈ, ਆਪਣੀ ਵਿਰਾਸਤ ਹੈ, ਉਹਨੂੰ ਉਹ ਤੋਂ ਸੇਧ ਲੈਣੀ ਹੈ ਕਿ ਉਹ ਉਹਨੇ ਯੂਪੀ ਤੋਂ ਸਮਝਣਾ ਹੁਣ ਕਿ ਕਿਵੇਂ ਨਜਿੱਠਣਾ ਇਹਨਾਂ ਮਾਮਲਿਆਂ ਨਾਲ?
ਬਿਲਕੁਲ। ਜੀ। ਬਿਲਕੁਲ ਬਿਲਕੁਲ।
ਤੇ ਇਸ ਲਈ ਪੰਜਾਬ ਸਰਕਾਰ ਦੂਸਰੇ ਪਾਸੇ, ਨਜਿੱਠਣਾ ਕਿਹਨੇ ਹੁੰਦਾ? ਸਰਕਾਰ ਨੇ। ਪੁਲਿਸ ਨੂੰ ਚਲਾਉਣਾ ਕਿਹਨੇ ਹੁੰਦਾ?
ਜੀ।
ਸਰਕਾਰ ਨੇ। ਸਰਕਾਰ ਕੌਣ ਚਲਾ ਰਿਹਾ? ਕੇਜਰੀਵਾਲ। ਕੇਜਰੀਵਾਲ ਨੂੰ ਪੁਲਿਸ ਦਾ ਕੀ ਤਜਰਬਾ ਜੀ?
ਹੂੰ।
ਦਿੱਲੀ ਦੇ ਵਿੱਚ ਉਹਦੇ ਕੋਲ ਤਾਂ ਹੈ ਹੀ ਨਹੀਂ ਸੀ ਪੁਲਿਸ, ਉਹ ਤਾਂ ਕਿਤਾਬਾਂ ਰਿਲੀਜ਼ ਕਰਦਾ ਫਿਰਦਾ।
ਬਿਲਕੁਲ।
ਅੱਜ ਕਹਿੰਦਾ ਜੀ ਦਿੱਲੀ ਮਾਡਲ ਰਿਲੀਜ਼ ਕਰਤੀ, ਤੇ ਹੁਣ ਕੇਜਰੀਵਾਲ ਮਾਡਲ ਦੀ ਕਿਤਾਬ ਹੈ ਜੀ, ਆ ਚੱਕੋ।
ਜੀ।
ਮਤਲਬ ਪਹਿਲਾਂ ਪੰਜਾਬ ਨੂੰ ਦਿੱਲੀ ਮਾਡਲ ਕਹਿ ਕੇ ਵੇਚਿਆ, ਹੁਣ ਤੁਸੀਂ ਕੇਜਰੀਵਾਲ ਮਾਡਲ ਦੀ ਕਿਤਾਬ ਵੇਚ ਲਓ ਪੰਜਾਬ 'ਚ।
ਹੂੰ।
ਸੋ ਇਸ ਲਈ ਇਹ ਬਹੁਤ ਵੱਡਾ ਸਵਾਲ ਹੈ।
ਜੀ।
ਮੈਨੂੰ ਲੱਗਦਾ ਜਿਹੜਾ ਆਉਣ ਵਾਲਾ ਇਜਲਾਸ ਹੋਣ ਜਾ ਰਿਹਾ ਨਾ ਦੋ ਰੋਜ਼ਾ, ਉਹਦੇ ਵਿੱਚ ਵੀ ਇਹ ਲਾਅ ਐਂਡ ਆਰਡਰ, ਕਾਨੂੰਨੀ ਵਿਵਸਥਾ, ਇਹ ਵੱਡਾ ਮੁੱਦਾ ਬਣੂਗੀ।
ਜੀ।
ਜੇ ਵਪਾਰੀ ਵੀ ਮਤਲਬ ਸੁਰੱਖਿਅਤ ਨਹੀਂ ਗਾ, ਜੇ ਦੁਕਾਨਦਾਰ ਵੀ ਸੁਰੱਖਿਅਤ ਨਹੀਂ ਗਾ, ਜੇ ਸਕੂਲ ਕਾਲਜ ਜਾਂਦੇ ਜਵਾਕ ਵੀ ਸੁਰੱਖਿਅਤ ਨਹੀਂ ਗੇ, ਹੈ ਨਾ, ਜੇ ਆਪਣਾ ਕਾਰੋਬਾਰ ਕਰਦੇ ਲੋਕ ਵੀ ਸੁਰੱਖਿਅਤ ਨਹੀਂ ਗੇ, ਕਿਸਾਨ ਵੀ ਸੁਰੱਖਿਅਤ ਨਹੀਂ ਗੇ, ਹੈਂ, ਜਵਾਨੀ ਵੀ ਸੁਰੱਖਿਅਤ ਨਹੀਂ, ਰੁਜ਼ਗਾਰ ਵੀ ਸੁਰੱਖਿਅਤ ਨਹੀਂ, ਫਿਰ ਸੁਰੱਖਿਅਤ ਕੀ ਹੈ ਜੀ?
ਜੀ।
ਫਿਰ ਸਰਕਾਰ ਫੋੜੇ ਤੇ ਲਾਉਣੀ ਹੈ।
ਬਿਲਕੁਲ।
ਫਿਰ ਸਰਕਾਰ ਕਾਹਦੇ ਲਈ ਹੈ? ਸਰਕਾਰ ਕੋਲ ਬੱਤੀ ਗੱਡੀਆਂ ਹੋ ਗਈਆਂ ਜੀ ਮੁੱਖ ਮੰਤਰੀ ਸਾਹਿਬ ਕੋਲ। ਜੇ ਪ੍ਰਕਾਸ਼ ਸਿੰਘ ਬਾਦਲ ਸੀ ਤਾਂ ਅਠਾਈ ਤੀਹ ਚੱਲਦੀਆਂ ਸੀ, ਕੈਪਟਨ ਹੋ ਗਿਆ ਜੀ ਤੀਹ ਬੱਤੀ ਚੱਲਣ ਲੱਗ ਗਈਆਂ, ਹੈਂ, ਚੰਨੀ ਆ ਗਿਆ ਜੀ ਪੈਂਤੀ ਹੋ ਗਈਆਂ, ਤੇ ਹੁਣ ਵਾਲਿਆਂ ਕੋਲ ਚਾਲੀ ਬਿਆਲੀ ਚੱਲਦੀਆਂ।
ਜੀ। ਹੂੰ।
ਚਾਲੀ ਬਿਆਲੀ ਉਹ ਕੇਜਰੀਵਾਲ ਨੂੰ ਦੇ ਰੱਖੀਆਂ, ਮਨੀਸ਼ ਸਿਸੋਦੀਆ ਨੂੰ ਦੇ ਰੱਖੀਆਂ।
ਬਿਲਕੁਲ।
ਸੁਰੱਖਿਆ ਤਾਂ ਉਹਨਾਂ ਦੀ ਹੋ ਰਹੀ ਹੈ, ਪੰਜਾਬ ਦੀ ਕਾਹਦੀ ਹੋ ਰਹੀ ਹੈ?
ਜੀ।
ਸੋ ਇਸ ਲਈ ਇਹਦੇ ਤੇ ਗੰਭੀਰ ਮੰਥਨ ਦੀ ਲੋੜ ਹੈ।
ਬਿਲਕੁਲ।
ਇਹ Encounter ਕਹਿ ਕੇ, ਇਹ ਦੋ ਬੰਦੇ ਫੜ ਕੇ ਇਹ ਮਸਲਾ ਹੱਲ ਨਹੀਂ ਹੋਣਾ। ਸਮੁੱਚੇ ਮਸਲੇ ਨੂੰ ਦਰੁਸਤ ਕਰਨ ਲਈ ਸਰਕਾਰ ਨੂੰ ਪ੍ਰੋਪਰ ਰਣਨੀਤੀ ਅਪਣਾ ਕੇ ਇਸ ਗੈਂਗ, ਦੇਖੋ ਜੰਮਿਆ ਤਾਂ ਕੋਈ ਹੈ ਨਹੀਂ ਘਰੋਂ ਗੈਂਗਸਟਰ,
ਬਿਲਕੁਲ।
ਇਹਨੇ ਇਸੇ ਸਿਸਟਮ ਨੇ, ਇਸੇ ਰਾਜਨੀਤਿਕ ਧਿਰਾਂ ਨੇ, ਇਹਨਾਂ ਹੀ ਲੀਡਰਾਂ ਨੇ, ਇਹਨਾਂ ਦੀਆਂ ਹੀ ਰਾਜਨੀਤਿਕ ਚਾਲਾਂ ਨੇ ਬਣਾਏ ਨੇ, ਹੈ, ਇਹਨਾਂ ਦੇ ਫੇਲੀਅਰ ਨੇ ਬਣਾਏ ਨੇ। ਸਰਕਾਰਾਂ ਦੇ ਕੋਲ ਜੇ ਕੋਈ ਹੈ ਰੋਡ ਮੈਪ ਹੁੰਦਾ, ਨਾ ਜਵਾਨੀ ਵਿਦੇਸ਼ਾਂ 'ਚ ਰੁਲਦੀ, ਹੈ ਨਾ, ਨਾ ਜਵਾਨੀ ਏਦਾਂ ਰੁਲਦੀ।
ਜੀ।
ਸੋ ਇਸ ਲਈ ਅਜੇ ਤੱਕ ਵੀ ਤੁਹਾਡੇ ਕੋਲ ਅਜਿਹਾ ਕੋਈ ਰੋਡ ਮੈਪ ਨਹੀਂਗਾ ਕਿਸੇ ਜਵਾਨੀ ਨੂੰ ਲੀਹ ਤੇ ਲਿਆ ਸਕੋ, ਉਹਦੇ ਤੇ ਕੰਮ ਕਰਨ ਦੀ ਲੋੜ ਹੈ।
ਜੀ। ਦੀਪਕ ਜੀ, ਇਸ ਸਭ ਦੇ ਵਿਚਕਾਰ ਤਮਾਮ ਸਿਆਸਤਦਾਨ ਜੋ ਸੀ ਉਹ ਵੀ ਅਬੋਹਰ ਦੇ ਵਿੱਚ ਬੋਲਦੇ ਨਜ਼ਰ ਆਏ। ਹਾਲਾਂਕਿ Sunil Jakhar ਨੇ ਵੱਡੇ ਬਿਆਨ ਦਿੱਤੇ, ਪਰ Sunil Jakhar ਦੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਪਾਰਟੀ ਨੇ ਵੀ ਇੱਕ ਵੱਡਾ ਬਦਲਾਅ ਕੀਤਾ ਹੈ। ਇਸੇ ਦੇ ਨਾਲ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਹੈ। ਕੀ ਦੇਖਦੇ ਹੋ ਭਵਿੱਖ ਦੇ ਵਿੱਚ ਕਿਸ ਦਿਸ਼ਾ ਵੱਲ ਜਾਵੇਗਾ ਇਹ ਫੈਸਲਾ?
ਦੇਖੋ, ਪਹਿਲੀ ਨਜ਼ਰ ਤਾਂ ਇਹ ਰੂਟੀਨ ਲੱਗਦਾ ਕਿ ਠੀਕ ਹੈ ਜੀ, Sunil Jakhar ਪ੍ਰਧਾਨ ਨੇ ਤੇ ਨਾਲ ਉਹਨਾਂ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਲੱਗ ਗਿਆ, ਪਰ ਇਹ ਇੰਨਾ ਸਿੱਧਾ ਨਹੀਂ ਗਾ ਜਿੰਨਾ ਸਿੱਧਾ ਦਿਖਦਾ।
ਜੀ।
ਹੂੰ।
ਸੁਨੀਲ ਜਾਖੜ ਜਦੋਂ ਕਾਂਗਰਸ ਚੋਂ ਬੀਜੇਪੀ ਚ ਆਏ ਤਾਂ ਕਈ ਕਾਂਗਰਸੀਆਂ ਨੂੰ ਨਾਲ ਲਿਆਏ, ਇੱਕਾ ਦੁੱਕਾ ਕਾਂਗਰਸੀ ਮੁੜ ਗਏ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਉੱਥੇ ਜਿਹੜਾ ਸਵਾਦ ਪਿਆ ਸੀ ਕਾਜੂ ਬਰਫੀ ਦਾ, ਬਦਾਮ ਕਾਜੂਆਂ ਦਾ, ਸਲੂਟਾਂ ਦਾ, ਸੇਵਾ ਭਾਵ ਦਾ, ਹੈ ਨਾ, ਲੱਤਾਂ ਘਟਾਉਣ ਦਾ, ਉਹ ਬੀਜੇਪੀ ਚੋਂ ਕਲਚਰ ਹੈ ਨਹੀਂਗਾ।
ਜੀ।
ਬੀਜੇਪੀ ਤਾਂ ਆਪਣੀ ਪਲੇਟ ਚੱਕ ਕੇ ਆਪੇ ਰੋਟੀ ਪਾ ਕੇ ਖਾਂਦੇ ਨੇ ਅਗਲੇ, ਹੈ ਨਾ। ਉੱਥੇ ਤਾਂ ਆਰਐਸਐਸ ਜਿਵੇਂ ਸੰਘ ਚਲਾਉਂਦਾ ਉਹਨਾਂ ਦਾ ਠੀਕ ਹੈ, ਉਹ ਸਿਧਾਂਤ ਪੰਜਾਬ ਨੂੰ ਮਾਫ ਹੈ ਨਾ ਜਾਂ ਨਹੀਂ ਆਰਐਸਐਸ ਵਾਲੇ ਫਾਰਮੂਲੇ, ਉਹ ਵੱਖਰਾ ਸਵਾਲ ਹੈ ਸਾਡੇ ਲਈ, ਪਰ ਅਗਲਿਆਂ ਦਾ ਆਪਣਾ ਸਿਧਾਂਤ ਤਾਂ ਕੋਈ ਹੈਗਾ, ਅਗਲੇ ਆਪਣਾ ਸਿਧਾਂਤ ਪਾਲਦੇ ਨੇ।
ਜੀ। ਹੂੰ। ਬਿਲਕੁਲ।
ਉਹ ਬੀਜੇਪੀ 'ਚ ਜਾ ਕੇ ਕਾਂਗਰਸੀਆਂ ਨੂੰ ਸੂਟ ਨਹੀਂ ਬੈਠਿਆ। ਇਸੇ ਤਰ੍ਹਾਂ ਸੁਨੀਲ ਜਾਖੜ ਬੀਜੇਪੀ ਵਾਲੇ ਸੰਚੇ 'ਚ ਅਜੇ ਤੱਕ ਢਲੇ ਨਹੀਂ।
ਹੂੰ। ਹੂੰ।
ਉਹਨਾਂ ਕੋਲ ਪੁਰਾਣਾ, ਤੁਸੀਂ EMPLOYEE ਵੀ ਕਿਸੇ ਦਫ਼ਤਰੋਂ ਦੂਏ ਦਫ਼ਤਰੋਂ ਬਦਲਾ ਕੇ ਆਪਣੇ ਦਫ਼ਤਰ ਲਿਆਓ ਨਾ, ਉਹ ਚਾਰ ਮਹੀਨੇ ਛੇ ਮਹੀਨੇ ਐਂ ਕਹੀ ਜਾਂਦਾ ਹੁੰਦਾ ਕੋਈ ਕੰਮ ਕਹੋ, ਸਾਡੇ ਤਾਂ ਐਂ ਹੁੰਦਾ ਸੀ ਜੀ, ਉੱਥੇ ਤਾਂ ਇਦਾਂ ਕਰਦੇ ਸੀ ਜੀ।
ਜੀ।
ਸੋ ਆਹੀ ਚੀਜ਼ ਹੁਣ ਸੁਨੀਲ ਜਾਖੜ ਲਈ ਹੈ।
ਹੂੰ।
ਸੁਨੀਲ ਜਾਖੜ ਉੱਥੇ ਜਾ ਕੇ ਅਜੇ ਵੀ ਰੈਲੇ ਨਹੀਂ ਹੋਏ। ਤੇ ਦੂਜੇ ਪਾਸੇ ਬੀਜੇਪੀ ਵਾਲਿਆਂ ਨੂੰ ਉਹਨਾਂ ਦੇ ਹੀ ਸਮਰਥਕ ਲੀਡਰਾਂ ਨੂੰ ਉਹਨਾਂ ਦੇ ਹੀ ਚਾਹਣ ਵਾਲੇ ਸਵਾਲ ਕਰਨ ਲੱਗ ਪਏ ਸੀ ਕਿ ਵੀ ਡੰਡੇ ਖਾਣ ਨੂੰ ਤੁਸੀਂ, ਹੈ ਨਾ, ਹੁਣ ਕੁਰਸੀਆਂ ਮੰਨਣ ਲਈ ਆ ਦੂਜੇ ਬੁਲਾਰੇ।
ਹੂੰ। ਹੂੰ।
ਅਗਲੇ ਕਹਿੰਦੇ ਵੀ ਕਿਸਾਨ ਅੰਦੋਲਨ ਦੌਰਾਨ ਕੱਪੜੇ ਵੀ ਪੜਾਏ ਤੁਸੀਂ, ਗੋਹਾ ਵੀ ਸਟਾਇਆ, ਆਪਣਾ ਰੋਸ ਪ੍ਰਗਟਾਵਾ ਵੀ ਕਰਾਇਆ, ਆਪਣੇ ਖਿਲਾਫ ਧਰਨੇ ਵੀ ਲਵਾਏ, ਤੇ ਹੁਣ ਇਹ ਸਾਰੇ ਉਹ ਆ ਗਏ ਜਿਹੜੇ ਤੁਹਾਡਾ ਵਿਰੋਧ ਕਰਦੇ ਸੀ।
ਜੀ। ਬਿਲਕੁਲ। ਜੀ। ਹੂੰ।
ਸੋ ਇਸ ਲਈ ਉਹ ਵੀ ਪ੍ਰਵਾਨ ਨਹੀਂ ਕਰ ਪਾ ਰਹੇ। ਉਹਦੇ ਬਾਵਜੂਦ ਸੁਨੀਲ ਜਾਖੜ ਦਾ ਆਪਣਾ ਇੱਕ ਔਰਾ ਹੈ, ਸੁਨੀਲ ਜਾਖੜ ਕੋਲ ਆਪਣੀ ਇੱਕ ਸਮਝ ਹੈ, ਉਸ ਨੂੰ ਇਸ ਭੀੜ 'ਚ ਵੀ ਆਪਣੀ ਥਾਂ ਬਣਾਉਣੀ ਆਉਂਦੀ ਹੈ ਤੇ ਉਹਨੇ ਬੀਜੇਪੀ 'ਚ ਆਪਣੀ ਥਾਂ ਬਣਾ ਲਈ।
ਜੀ। ਹੂੰ।
ਥਾਂ ਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਕਿ ਉਹਨੇ ਇਸ ਸਿਸਟਮ ਤੋਂ ਅੱਕ ਕੇ ਅਸਤੀਫਾ ਦਿੱਤਾ ਸੀ ਤੇ ਲੰਮੇ ਸਮੇਂ ਤੋਂ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ।
ਜੀ।
ਨਰਿੰਦਰ ਮੋਦੀ, ਅਮਿਤ ਸ਼ਾਹ ਨੂੰ ਇਹ ਕਿਹਾ ਸੀ ਕਿ ਪੰਜਾਬ ਨੂੰ ਹੋਰ ਤਰੀਕ ਹੋਰ ਸੂਬਿਆਂ ਵਾਲੇ ਤਰੀਕੇ ਨਾਲ ਨਾ ਚਲਾ ਬੈਠਿਓ, ਪੰਜਾਬ ਦੇ ਪ੍ਰਤੀ ਨਜ਼ਰੀਆ ਬਦਲੋ, ਤਰੀਕਾਕਾਰ ਬਦਲੋ, ਤਾਂ ਪੰਜਾਬ 'ਚ ਪੈਰ ਲੱਗਣੇ, ਨਹੀਂ ਤੁਹਾਡੇ ਪੈਰ ਨਹੀਂ ਲੱਗਣੇ।
ਹੂੰ। ਹੂੰ।
ਤੇ ਲਗਾਤਾਰ ਸੁਨੀਲ ਜਾਖੜ ਪੰਜਾਬ 'ਚ ਉਹਨਾਂ ਮੁੱਦਿਆਂ ਦੀ ਪੈਰਵੀ ਕਰਦੇ ਜਿਹੜੀ ਕਦੇ ਬੀਜੇਪੀ ਨੇ ਛੂਹੇ ਵੀ ਨਹੀਂ।
ਬਿਲਕੁਲ। ਹੂੰ।
ਬੀਜੇਪੀ ਨੂੰ ਜਿਹੜਾ ਮੁੱਦਿਆਂ ਤੋਂ, ਪੰਜਾਬ ਦੇ ਪਾਣੀਆਂ ਤੋਂ, ਪੰਜਾਬ ਦੀ ਖੇਤਰੀ ਪਾਰਟੀ ਤੋਂ, ਚੰਡੀਗੜ੍ਹ ਤੋਂ, ਪੰਜਾਬੀ ਬੋਲਦੇ ਇਲਾਕਿਆਂ ਤੋਂ, ਇਹਨਾਂ ਮੁੱਦਿਆਂ ਤੋਂ ਬੀਜੇਪੀ ਬਾਈਪਾਸ ਹੋ ਕੇ ਲੰਘਦੀ ਸੀ, ਸੁਨੀਲ ਜਾਖੜ ਉਹਨਾਂ ਮੁੱਦਿਆਂ ਨੂੰ ਛੂਹ ਰਿਹਾ। ਇਹਨੂੰ ਵੀ ਹੋ ਸਕਦਾ ਬੀਜੇਪੀ ਦੀ ਲੀਡਰਸ਼ਿਪ ਨੂੰ ਪਸੰਦ ਨਾ ਆ ਰਿਹਾ ਹੋਵੇ,
ਜੀ। ਹੂੰ, ਬਿਲਕੁਲ।
ਪਰ ਉਹਦੇ ਬਾਵਜੂਦ ਉਹਨਾਂ ਦੀ ਮਜਬੂਰੀ ਸੀ ਕਿ ਇੱਕ ਅਜਿਹਾ ਲੀਡਰ ਉਹਨਾਂ ਨੂੰ ਚਾਹੀਦਾ ਜਿਹੜਾ ਪੇਂਡੂ ਵੀ ਹੋਵੇ, ਦੇਸੀ ਵੀ ਹੋਵੇ, ਜੱਟਾਂ ਨੂੰ ਵੀ ਪ੍ਰਵਾਨ ਹੋਵੇ, ਹਿੰਦੂਆਂ ਨੂੰ ਵੀ ਪ੍ਰਵਾਨ ਹੋਵੇ, ਸ਼ਹਿਰੀਆਂ ਨੂੰ ਵੀ ਲੱਗੇ। ਇਸ ਨਾਲ ਸੁਨੀਲ ਜਾਖੜ ਫਿੱਟ ਲੱਗਿਆ
ਜੀ।
ਤੇ ਤਾਂ ਹੀ ਉਹਦਾ ਅਸਤੀਫਾ ਅਜੇ ਤੱਕ ਪ੍ਰਵਾਨ ਨਹੀਂ ਤੇ ਮੋਦੀ ਹੋਰਾਂ ਨੇ ਕਹਿੰਦੇ ਉਹਦਾ ਅਸਤੀਫਾ ਰੋਕ ਕੇ ਰੱਖਿਆ। ਪਰ ਆਰਐਸਐਸ ਤੇ ਬੀਜੇਪੀ ਦਾ ਜਿਹੜਾ ਉਰੇ ਪੱਕਾ ਟਕਸਾਲੀ ਪੁਰਾਣਾ ਕੈਡਰ ਹੈ, ਲੀਡਰ ਹੈ, ਉਹ ਲਗਾਤਾਰ ਨਾਰਾਜ਼ ਹੋ ਰਿਹਾ ਸੀ ਕਿ ਵੀ ਆਹ ਤਰੀਕਾਕਾਰ ਸਹੀ ਨਹੀਂਗਾ ਬਾਹਰੋਂ ਲਿਆ ਕੇ। ਸੋ ਉਹਨਾਂ ਦਾ ਰਾਂਝਾ ਰਾਜੀ ਕਰਨ ਲਈ ਮੈਨੂੰ ਅਸ਼ਵਨੀ ਸ਼ਰਮਾ ਲਿਆਂਦਾ।
ਜੀ। ਹੂੰ।
ਤੇ ਪਤਾ ਨਹੀਂ ਸੁਨੀਲ ਜਾਖੜ ਦਾ ਕੱਲ ਨੂੰ ਕਹਿ ਦੇਵੇ ਕਿ ਮੈਂ ਛੱਡ ਚੱਲਿਆ, ਪਰ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਵੀਹ ਸੌ ਸਤਾਈ 'ਚ ਮੁੱਖ ਮੰਤਰੀ ਦਿਖਣ ਲੱਗਿਆ।
ਬਿਲਕੁਲ।
ਜੇ ਜੋਗੀ ਦੀ ਗੱਲ ਕਰ ਰਹੇ ਨੇ, ਕਿਤੇ ਜੋਗੀ ਆਪਣੇ ਆਪ 'ਚ ਤਾਂ ਨਹੀਂ ਦੇਖ ਰਹੇ ਹੋ ਕਿ ਮੈਂ ਹੀ ਜੋਗੀ ਬਣ ਜਾਊਂਗਾ, ਕਿ ਮੇਰੇ ਤੇ ਹੀ ਕਾਨੂੰਨ ਆ ਜਾਊਗਾ।
ਹੂੰ ਜੀ।
ਜੇ ਅਜੇ ਤਾਂ ਸਰਕਾਰ ਬਣਨੀ ਦੂਰ ਦੀ ਗੱਲ ਆ, ਮੁੱਖ ਮੰਤਰੀ ਤਾਂ ਫੇਰ ਹੈ, ਪਰ ਫਿਰ ਵੀ ਅਗਲਾ ਸੁਪਨੇ ਤਾਂ ਕੋਈ ਵੀ ਲੈ ਸਕਦਾ। ਸੋ ਇਸ ਲਈ ਇਹ ਵੀ ਸੁਪਨਾ ਹੋ ਸਕਦਾ।
ਬਿਲਕੁਲ।
ਪਰ ਜੇ ਇਹੀ ਫਾਰਮੂਲੇ ਤੇ ਵੀ ਦੇਖਣਾ ਹੋਵੇ ਤਾਂ ਯਾਦ ਕਰੋ, ਹਰਿਆਣੇ 'ਚ ਜਿਹੜੇ ਬੀਜੇਪੀ ਦੇ ਲੀਡਰ ਸੀ ਉਹ ਦੇਖਦੇ ਰਹਿ ਗਏ ਸੀ, ਅਗਲੇ ਨੇ ਖੱਟਰ ਬਣਾਤਾ, ਤੇ ਦੂਜੀ ਵਾਰ ਖੱਟਰ ਉਮੀਦ ਕਰ ਰਹੇ ਸੀ ਮੈਂ ਬਣੂਗਾ, ਅਗਲਾ ਨਾਇਬ ਸੈਣੀ ਬਣਾਤਾ।
ਜੀ। ਬਿਲਕੁਲ।
ਦਿੱਲੀ 'ਚ ਜਿਹਦਾ ਪਿਓ ਪਹਿਲਾਂ ਮੁੱਖ ਮੰਤਰੀ ਰਿਹਾ, ਉਹਦਾ ਮੁੰਡਾ ਸੋਚ ਰਿਹਾ ਸੀ ਮੈਂ ਬਣੂੰਗਾ, ਤੇ ਕਈ ਲੀਡਰ ਹੋਰ ਸੀ ਲਾਈਨ 'ਚ, ਅਗਲਿਆਂ ਨੇ ਰੇਖਾ ਗੁਪਤਾ ਬਣਾਤੀ। ਐਦਾਂ ਹੀ ਰਾਜਸਥਾਨ 'ਚ ਕੀਤਾ।
ਜੀ।
ਸੋ ਇਸ ਲਈ ਇਹ ਪਤਾ ਨਹੀਂਗਾ ਕਿ ਜਿਹੜਾ ਚਾਹਵੇ ਉਹ ਬਣਦਾ ਕਿ ਨਹੀਂ ਬਣਦਾ।
ਜੀ।
ਪਹਿਲਾਂ ਤਾਂ ਪੰਜਾਬ 'ਚ ਬੀਜੇਪੀ ਦੇ ਜੇ ਪੈਰ ਲੱਗਣੇ ਇੰਨੇ ਆਸਾਨ ਨਹੀਂ, ਪਰ ਜੇ ਦੂਜੀਆਂ ਧਿਰਾਂ ਬਿਲਕੁਲ ਹੀ ਨਲਾਇਕ ਰਹੀਆਂ ਤਾਂ ਕਿਤੇ ਇਹ ਨਾ ਹੋਵੇ ਲੋਕਾਂ ਨੇ ਕਿਹਾ ਤਜਰਬਾ ਵੀ ਹੋ ਜੂ, ਉਹ ਤਜਰਬੇ ਦੇ ਵਿੱਚੋਂ ਫਿਰ ਬਾਰੀਕੀ ਦੀ ਹੁੰਦੀ ਹੈ, ਆਸਾਨ ਨਹੀਂ।
ਹੂੰ
ਪਰ ਅਸ਼ਵਨੀ ਸ਼ਰਮਾ ਨੂੰ ਲਾ ਕੇ ਮੈਨੂੰ ਲੱਗਦਾ Sunil Jakhar ਲਈ ਸਹੂਲਤ ਨਹੀਂ ਕੀਤੀ, ਨਵੀਂ ਚੁਣੌਤੀ ਤੇ ਨਵੀਂ ਮੁਸ਼ਕਲ ਜ਼ਰੂਰ ਖੜੀ ਹੋਊਗੀ।
ਜੀ। ਦੀਪਕ ਜੀ, ਇਸੇ ਦੇ ਨਾਲ ਸ਼੍ਰੋਮਣੀ akali dal ਦੀ ਗੱਲ ਕਰ ਲਈਏ ਤਾਂ ਬਿਕਰਮਜੀਤ ਮਜੀਠੀਆ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹਾਈ ਕੋਰਟ ਵੱਲੋਂ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਦੂਜੇ ਪਾਸੇ ਖਬਰਾਂ ਇਹ ਵੀ ਨੇ ਕਿ ਸਿਹਤ ਵੀ ਉਹਨਾਂ ਦੀ ਹੁਣ ਪਹਿਲਾਂ ਵਾਂਗ ਸਾਥ ਨਹੀਂ ਦੇ ਰਹੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਵਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਪਟੀਸ਼ਨ ਦਾਖਲ ਕੀਤੀ ਗਈ ਸੀ, ਉਸ ਨੂੰ ਸੋਧ ਦੇ ਲਈ ਇਹਨਾਂ ਨੂੰ ਸਮਾਂ ਜ਼ਰੂਰ ਮਿਲ ਗਿਆ, ਪਰ ਰਾਹਤ ਨਹੀਂ ਮਿਲੀ। ਰਾਹਤ ਤੋਂ ਭਾਵ ਵੀ ਮੈਂ ਦੱਸ ਦਿਆਂ ਕਿ ਇਹਨਾਂ ਨੇ ਕੋਈ ਉੱਥੇ ਜ਼ਮਾਨਤ ਲਈ ਅਰਜ਼ੀ ਨਹੀਂ ਲਾਈ ਹੋਈ।
ਜੀ। ਹੂੰ
ਬੇਸ਼ੱਕ ਇਹਨਾਂ ਦੇ ਦੋ ਵਾਰ ਰਿਮਾਂਡ ਵਧਣ ਤੋਂ ਬਾਅਦ ਇਹਨਾਂ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ, ਉੱਨੀ ਜੁਲਾਈ ਤੱਕ ਜੁਡੀਸ਼ੀਅਲ ਹਿਰਾਸਤ ਹੈ, ਪਰ ਇਹਨਾਂ ਨੇ ਨਾ ਹੇਠਲੀ ਅਦਾਲਤ 'ਚ ਨਾ ਉੱਪਰਲੀ ਅਦਾਲਤ 'ਚ ਕਿਤੇ ਅਜੇ ਜ਼ਮਾਨਤ ਲਈ ਅਰਜ਼ੀ ਨਹੀਂ ਲਾਈ। ਜਿਹੜੀ ਅਰਜ਼ੀ ਪੰਜਾਬ ਹਰਿਆਣਾ ਹਾਈ ਕੋਰਟ 'ਚ ਲਾਈ ਸੀ, ਉਹ ਲਾਈ ਸੀ ਕਿ ਮੇਰੀ ਹਿਰਾਸਤ ਗੈਰ ਕਾਨੂੰਨੀ ਸੀ, ਪਹਿਲਾਂ ਮੈਨੂੰ ਕੁਝ ਘੰਟੇ ਬਿਠਾ ਕੇ ਰੱਖਿਆ, ਫਿਰ ਮੇਰੀ ਗ੍ਰਿਫਤਾਰੀ ਗਲਤ ਹੈ, ਇਸ ਕੇਸ ਦੇ ਵਿੱਚ ਜਿਹੜਾ ਮੈंने ਕੇਸ ਬਣਾਇਆ ਉਹ 'ਚ ਗ੍ਰਿਫਤਾਰੀ ਦੀ ਲੋੜ ਨਹੀਂ ਹੈ, ਮੇਰੇ ਰਿਮਾਂਡ ਦੀ ਲੋੜ ਨਹੀਂ ਸੀ, ਇਸ ਲਈ ਉਹਨਾਂ ਨੇ ਰਿਮਾਂਡ ਤੇ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ, ਇੱਕ ਤਰ੍ਹਾਂ ਨਾਲ ਇਸ ਐਫ ਆਈ ਆਰ ਨੂੰ ਚੁਣੌਤੀ ਦਿੱਤੀ ਹੈ।
ਜੀ। ਜੀ।
ਤੇ ਉਹਦੇ ਮਾਮਲੇ ਤੇ ਪਹਿਲਾਂ ਇਹ ਇਸ ਕਾਰਨ ਕਰਕੇ ਰਹਿ ਗਿਆ ਜੀ ਕਿ ਉਦਣ ਫੈਸਲਾ ਰਿਮਾਂਡ ਵਾਲਾ ਜਿਹੜਾ ਨਵਾਂ ਅਪਡੇਟ ਫੈਸਲਾ ਸੀ ਉਹਦੀ ਕਾਪੀ ਨਾਲ ਨਹੀਂ ਸੀ ਲੱਗੀ, ਜਦੋਂ ਲੱਗੀ ਫਿਰ ਕਹਿੰਦੇ ਜੀ ਆਹ ਗਲਤ ਹੋ ਗਿਆ, ਪਰ ਸਰਕਾਰੀ ਵਕੀਲ ਕਹਿ ਰਹੇ ਸੀ ਕਿ ਇਹਨਾਂ ਦੀ ਪਟੀਸ਼ਨ ਸਹੀ ਨਹੀਂ।
ਹੂੰ
ਸੋ ਅੱਜ ਜੱਜ ਸਾਹਿਬ ਨੇ ਕਹਿੰਦੇ ਇਸੇ ਹਵਾਲੇ ਨਾਲ ਇਹਨਾਂ ਨੂੰ ਤਿੰਨ ਹਫ਼ਤਿਆਂ ਦਾ ਇਹਨਾਂ ਨੇ ਸਮਾਂ ਮੰਗਿਆ ਕਿ ਸਾਨੂੰ ਆਪਣੀ ਐਪਲੀਕੇਸ਼ਨ ਦਰੁਸਤ ਕਰਕੇ ਦੁਬਾਰਾ ਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ। ਸੋ ਸਮਾਂ ਮਿਲ ਗਿਆ ਜੀ। ਹੁਣ ਤਿੰਨ ਹਫ਼ਤਿਆਂ ਬਾਅਦ ਦੁਬਾਰਾ ਸੁਣਵਾਈ ਹੋਣੀ ਆ, ਸੁਣਵਾਈ ਚੱਲ ਗਈ ਉਨੱਤੀ ਜੁਲਾਈ ਤੇ।
ਜੀ।
ਤੇ ਮੁਸ਼ਕਲਾਂ ਬਿਕਰਮ ਮਜੀਠੀਆ ਦੀ ਇਸ ਲਈ ਵੀ ਵੱਧ ਰਹੀਆਂ ਨੇ, ਮੈਨੂੰ ਜਾਣਕਾਰੀ ਮਿਲ ਰਹੀ ਆ ਕਿ ਵਿਜੀਲੈਂਸ ਨੇ ਇਹਨਾਂ ਦੀ ਧਰਮ ਪਤਨੀ ਔਰ ਐਮ ਐਲ ਏ ਨੂੰ ਵੀ ਸੰਮਣ ਕਰ ਦਿੱਤੇ ਨੇ ਜਾਂ ਕਰਨ ਜਾ ਰਹੀ ਹੈ ਕਿ ਤਾਂ ਕਿ ਉਹਨਾਂ ਨੂੰ ਵੀ ਪੁੱਛਗਿੱਛ ਹੋ ਸਕੇ। ਇਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਸੰਮਣ ਹੋ ਗਏ ਨੇ, ਇਹਨਾਂ ਦੇ ਨਾਮ ਨਾਲ ਕੁਝ ਬੋਲਦੇ ਨੇ ਇਹਨਾਂ ਕੰਪਨੀਆਂ ਕੰਪਨੀਆਂ 'ਚ, ਇਸ ਲਈ ਉਹਨਾਂ ਨੂੰ ਵੀ ਪੁੱਛਗਿੱਛ ਲਈ ਸੱਦਿਆ ਜਾ ਰਿਹਾ।
ਜੀ। ਹੂੰ
ਮੁਸ਼ਕਲਾਂ ਉੱਧਰ ਵੀ ਵੱਧ ਰਹੀਆਂ ਨੇ। ਦੂਸਰੇ ਪਾਸੇ ਜਿਹੜੀ ਬੈਰਕ 'ਚ Bikram Majithia ਨੂੰ ਰੱਖਿਆ ਗਿਆ, ਕਹਿੰਦੇ ਉਹਦੇ 'ਚ ਕੈਮਰਾ ਲਾਇਆ ਜੀ, ਚੌਵੀ ਘੰਟੇ ਦੀ ਨਿਗਰਾਨੀ ਹੈ।
ਜੀ। ਹੂੰ।
ਹੁਣ ਜੇਲ੍ਹ ਪ੍ਰਸ਼ਾਸਨ ਤਾਂ ਇਸ ਗੱਲੋਂ ਦਮ ਭਰਦਾ ਕਿ ਉਹ ਸੀਸੀਟੀਵੀ ਇਸ ਲਈ ਲਾਇਆ ਜੀ ਕਿ ਹਾਈ ਪ੍ਰੋਫਾਈਲ ਕੇਸ ਹੈ ਜੀ, ਜੇਲ੍ਹਾਂ ਦੇ ਵਿੱਚ ਜੀ ਕਈ ਮਤਲਬ ਕਿ ਗੈਂਗਸਟਰ ਵੀ ਰਹਿੰਦੇ ਆ ਜੀ, ਹੋਰ ਤਰ੍ਹਾਂ ਦੇ ਲੋਕ ਵੀ ਆ ਜੀ, ਇਹ ਸੁਰੱਖਿਆ ਲਈ ਅਸੀਂ ਸੀਸੀਟੀਵੀ ਕੈਮਰਾ ਲਾਇਆ।
ਜੀ।
ਤਾਂ ਪਰ ਕਹਿੰਦੇ ਕਿ ਉਹ ਬਤੌਰ ਆਮ ਹਵਾਲਾਤੀ ਜਿਵੇਂ ਕੈਦੀ ਰਹਿੰਦੇ ਨੇ ਉਵੇਂ ਆਮ ਹਵਾਲਾਤੀ ਜਿਵੇਂ ਰਹਿੰਦੇ ਨੇ, ਉਸੇ ਤਰ੍ਹਾਂ ਦਾ ਵਿਵਹਾਰ ਹੈ।
ਜੀ।
ਇਹ ਵੀ ਗੱਲ ਬਾਹਰ ਨਿਕਲੀ ਕਿ ਜੀ ਵਕੀਲਾਂ ਰਾਹੀਂ ਇਹਨਾਂ ਨੇ ਏਸੀ ਤੇ ਬੈੱਡ ਦੀ ਮੰਗ ਕੀਤੀ ਆ, ਤੇ ਇਸ ਤਰ੍ਹਾਂ ਦਾ ਪ੍ਰਚਾਰ ਪ੍ਰਚੂਰ ਵੀ ਮੀਡੀਆ 'ਚ ਆਉਣ ਲੱਗ ਪਿਆ ਕਿ ਜੀ ਕਿ ਉਹਨਾਂ ਦਾ ਬੀਪੀ ਇੱਕ ਸੌ ਸੱਠ ਤੋਂ ਵੱਧ ਰਿਹਾ ਜੀ, ਹੈ ਨਾ ਜੀ, ਉਹ ਅੰਦਰ ਗੇੜੇ ਮਾਰਦੇ ਰਹੇ ਜੀ, ਸੌਂ ਨਹੀਂ ਪਾਏ ਜੀ।
ਹੂੰ।
ਉਹਨਾਂ ਦੇ ਵਕੀਲ ਕਹਿ ਰਹੇ ਸੀ ਇਹ ਪ੍ਰੋਪੋਗੰਡਾ।
ਜੀ।
Bikram Majithia ਦੇ ਵਕੀਲ ਕਹਿੰਦੇ ਕਿ ਨਿਰਾ ਪੂਰਾ ਸਰਕਾਰੀ ਏਜੰਡਾ, ਇਹ ਸਰਕਾਰ ਵੱਲੋਂ ਭੰਡੀ ਪ੍ਰਚਾਰ ਹੈ, Bikram Majithia ਦਾ ਬੀਪੀ ਵੀ ਠੀਕ ਹੈ, ਉਹ ਸਿਹਤ ਪੱਖੋਂ ਵੀ ਠੀਕ ਹੈ, ਕੋਈ ਕੁਛ ਨਹੀਂ ਹੋਇਆ, ਕੋਈ ਅਜਿਹਾ ਮਸਲਾ ਨਹੀਂ ਗਾ।
ਜੀ। ਹੂੰ।
ਪਰ ਇੱਕ ਇੱਕ ਪਹਿਲੂ ਹੈਗਾ, ਤੁਹਾਡੇ ਯਾਦ ਹੋਵੇ ਦਿੱਲੀ ਦੇ ਵਿੱਚ ਸਤਿੰਦਰ ਜੈਨ ਸੀ ਅੰਦਰ ਜੇਲ੍ਹ 'ਚ, ਤੇ ਸਤਿੰਦਰ ਜੈਨ ਨੂੰ ਲੱਤਾਂ ਘੁੱਟਣ ਵਾਲਾ ਬੰਦਾ ਵੀ ਮਿਲਿਆ ਸੀ, ਮਸਾਜ ਵਾਲਾ ਬੰਦਾ ਵੀ ਮਿਲਿਆ ਸੀ, ਰੋਟੀ ਵੀ ਘਰੋਂ ਆਉਂਦੀ ਸੀ, ਹੈ ਨਾ, ਉਹਦੀ ਪਸੰਦਾ ਤੇ ਅੰਦਰ ਬੈਠ ਕੇ ਘਰ ਵਾਲੀ ਵੀ ਖਿਲਾ ਕੇ ਗਈ ਇੱਕ ਦੋ ਵਾਰ, ਉਹ ਖੂਬ ਵੀਡੀਓ ਵੀ ਬਾਹਰ ਆ ਗਈਆਂ ਸੀ, ਉਹ ਸਾਰਾ ਕੁਝ ਬਾਹਰ ਆਇਆ।
ਜੀ। ਹੂੰ।
ਹੁਣ ਉੱਥੇ ਜੇ ਅੰਦਰ ਜੇਲ੍ਹ 'ਚ ਉਹਨੂੰ ਸਾਰਾ ਕੁਝ ਮਿਲ ਰਿਹਾ ਸੀ, ਉੱਥੇ ਸਰਕਾਰ ਸੀ ਕੇਜਰੀਵਾਲ ਦੀ ਤੇ ਜੇਲ੍ਹਾਂ ਇਹਨਾਂ ਦੇ ਕੰਟਰੋਲ ਸੀ, ਠੀਕ ਹੈ, ਉੱਥੇ ਸੀਸੀਟੀਵੀ ਕੈਮਰੇ ਲੱਗਣ ਉੱਪਰ ਉਹ ਲੀਕ ਕਿਸੇ ਨੇ ਕਰਾਇਆ।
ਬਿਲਕੁਲ। ਹੂੰ।
ਹੁਣ ਇੱਥੇ ਵੀ ਅਕਾਲੀ ਲੀਡਰਾਂ ਨੂੰ ਇਹ ਖਤਰਾ ਹੈਗਾ ਕਿ ਉੱਥੇ ਰੂਟੀਨ ਦੇ ਵਿੱਚ ਵੀ ਜੇ ਬੰਦਾ ਛੇ ਘੰਟੇ ਸੌਂਦਾ, ਦੋ ਘੰਟੇ ਉੱਠ ਰਿਹਾ, ਤੁਰ ਰਿਹਾ, ਬੈਠ ਰਿਹਾ, ਖੜ ਰਿਹਾ, ਤਾਂ ਜਾਣ ਕੇ ਉਹਨੂੰ ਇਹ ਦਿਖਾ ਕੇ ਜਾਂ ਉਹਦੇ ਇਹ ਦਿਖਾ ਕੇ ਦੇਖੋ ਜੀ ਅੰਦਰ ਆਇਆ ਵੀ ਬੈਰਕ ਤਾਂ ਉਨੀ ਓ ਹੈ, ਉਹ 'ਚ ਬੰਦਾ ਸਹਿਜ ਹੋ ਕੇ ਵੀ ਬੈਠੂਗਾ, ਹੈ ਨਾ, ਉਵੇਂ ਵੀ ਰਹੂਗਾ, ਤੇ ਅੰਦਰ ਹੈ ਕਿਵੇਂ ਪੋਜੀਸ਼ਨ 'ਚ ਹੈ ਉਹ ਵੀ ਹੋਊਗਾ।
ਜੀ।
ਸੋ ਕਹਿੰਦੇ ਕਿ ਇਹ ਜਾਣ ਕੇ ਰਿਲੀਜ਼ ਵੀ ਕਰਾਈ ਜਾ ਸਕਦੀ ਹੈ, ਇਹ ਵੀ ਖਤਰਾ।
ਹੂੰ।
ਸੋ ਇਸ ਲਈ ਇਹ ਸੁਰੱਖਿਆ ਲਈ ਹੈ ਕਿ ਸਿਆਸਤਦਾਨਾਂ ਦੀ ਨਜ਼ਰਸਾਨੀ ਕਰਨ ਲਈ ਇਹਦੇ ਤੇ ਵੀ ਚਰਚਾ ਛਿੜ ਪਈ ਹੈ। ਪਰ Bikram Majithia ਤੇ ਉਹਦੇ ਵਕੀਲਾਂ ਦੇ, ਉਹਨਾਂ ਦੀ ਧਿਰ ਤੇ Bikram Majithia ਦੇ ਵਕੀਲ ਦਮ ਭਰੇ ਨੇ ਕਿ ਨਾ ਸਿਹਤ ਦਾ ਮਸਲਾ, ਨਾ ਕੋਈ ਹੋਰ ਪਹਿਲੂ ਹੈ, ਸਭ ਕੁਝ ਠੀਕ ਹੈ। ਤੇ ਪਰ ਸਰਕਾਰੀ ਤੌਰ ਤੇ, ਮੀਡੀਆ ਤੌਰ ਤੇ ਗੱਲ ਬਾਹਰ ਨਿਕਲ ਰਹੀ ਹੈ ਕਿ ਉਹਨਾਂ ਦਾ ਬੀਪੀ ਵੱਧ ਰਿਹਾ ਤੇ ਰਾਤ ਨੂੰ ਨੀਂਦ ਵੀ ਪੂਰੀ ਨਹੀਂ ਲੈ ਰਹੇ, ਉਹ ਤੁਰ ਫਿਰ ਰਹੇ ਨੇ, ਸੋ ਗੇੜੀ ਮਾਰ ਰਹੇ ਨੇ ਅੰਦਰ ਬੈਰਕ ਦੇ ਅੰਦਰ ਨੇ, ਤੇ ਉਹਨਾਂ ਨੂੰ ਰੋਟੀ ਵੀ ਆਮ ਵਾਲੀ ਦਿੱਤੀ ਜਾ ਰਹੀ ਹੈ ਜਿਹੜੀ ਆਮ ਕੈਦੀਆਂ ਲਈ ਹੈ, ਤੇ ਉਹਨੂੰ ਵੀਆਈਪੀ ਟਰੀਟ ਨਹੀਂ ਕੀਤਾ ਜਾਊਗਾ, ਜਿਹੜੀ ਉਹਨਾਂ ਦੀ ਮੰਗ ਹੈ ਉਹ ਪੂਰੀ ਨਹੀਂ ਕੀਤੀ ਜਾਊਗੀ। ਸੋ ਇਹ ਵੀ ਪਹਿਲੂ ਕਾਫੀ ਆਉਂਦੇ ਸਮੇਂ 'ਚ ਵੱਡਾ ਬਣਦਾ ਰਹਿਣਾ। ਪਰ ਕਾਨੂੰਨੀ ਮਾਹਰਾਂ ਦਾ ਮੰਨਣਾ ਹੈ ਕਿ ਇੱਕ ਵਾਰ Bikram Majithia ਦੀ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਪਰ ਜਿਹੋ ਜਿਹਾ ਕੇਸ ਹੈ ਸ਼ਾਇਦ ਉਹਦੇ ਵਿੱਚ ਸਰਕਾਰ ਦੇ ਹੱਥ ਪੱਲੇ ਕੁਝ ਨਾ ਲੱਗੇ।
ਜੀ। ਦੀਪਕ ਜੀ, ਇਸੇ ਦੇ ਨਾਲ ਤਰਨ ਤਾਰਨ ਦੇ ਜੋ ਵਿਧਾਇਕ ਸਨ ਕਸ਼ਮੀਰ ਸੋਹਲ, ਉਹਨਾਂ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣਾਂ ਦੀ ਤਿਆਰੀ ਸ਼ੁਰੂ ਹੋ ਗਈ ਹੈ। ਫਿਲਹਾਲ ਜੇਕਰ ਗੱਲ ਕਰੀਏ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਦੀ, ਤਾਂ ਉਹਨਾਂ ਵੱਲੋਂ ਜ਼ਿਮਨੀ ਚੋਣ ਲੜਨ ਦਾ ਐਲਾਨ ਕੀਤਾ ਗਿਆ।
ਦੇਖੋ, ਜਿੱਥੋਂ ਤੱਕ ਪਹਿਲੂ ਹੈਗਾ ਜਿਮਨੀ ਚੋਣ ਦਾ, ਜਦੋਂ ਕੋਈ ਅਧਿਕਾਰਤ ਪਾਰਟੀ ਬਣੀ ਹੋਵੇ ਤਾਂ ਉਹ ਸਾਰਿਆਂ ਨੂੰ ਹੱਕ ਹੁੰਦਾ ਕਿ ਉਹਨਾਂ ਦੀ ਇੱਛਾ ਹੈ ਕਿ ਉਹਨਾਂ ਨੇ ਕਿਹੜੀ ਚੋਣ ਲੜਨੀ ਹੈ, ਕਿਹੜੀ ਨਹੀਂ। ਸੋ ਇਸ ਲਈ ਜੇ ਮਤਲਬ ਕਿ ਅੰਮ੍ਰਿਤਪਾਲ ਹੋਰਾਂ ਨੇ ਪਾਰਟੀ, ਰਾਜਨੀਤਿਕ ਪਾਰਟੀ ਬਣਾਈ ਹੈ ਤੇ ਇਹਦੇ ਵਿੱਚ akali dal ਵਾਰਸ ਪੰਜਾਬ ਦੇ, ਤਾਂ ਫਿਰ ਉਹਨੂੰ ਵੀ ਹੱਕ ਹੈ।
ਜੀ
ਤੇ ਉਹ ਕਹਿੰਦੇ ਕਿ ਪਿਛਲੀਆਂ ਜਿਮਨੀ ਚੋਣਾਂ ਹੋਈਆਂ, ਚਾਹੇ ਜਲੰਧਰ ਵਾਲੀ ਹੋਈ ਹੈ ਨਾ, ਚਾਹੇ ਉਹ ਚਾਰ ਇਕੱਠੀਆਂ ਹੋਈਆਂ ਸੀ, ਚੱਬੇਵਾਲ, ਗਿੱਦੜਬਾਹਾ, ਬਰਨਾਲਾ ਹੈ ਨਾ, ਚਾਹੇ ਉਹ ਸਾਰੀਆਂ ਸੀਗੀਆਂ ਹੈ ਨਾ, ਜਾਂ ਹੁਣ ਲੁਧਿਆਣੇ ਵਾਲੀ ਹੋਈ, ਕਹਿੰਦੇ ਉਹ ਅਸੀਂ ਤੈਅ ਕੀਤਾ ਸੀਗਾ, ਸਾਡੀ ਟੀਮ ਨੇ, ਉਹਨਾਂ ਦੇ ਬਾਪੂ ਜੀ ਹੋਰੀ ਸਾਹਮਣੇ ਆ ਕੇ ਗੱਲ ਕਰ ਰਹੇ ਸੀ ਮੀਡੀਆ ਨਾਲ ਕਿ ਵੀ ਅਸੀਂ ਤੈਅ ਕੀਤਾ ਸੀ ਕੋਈ ਜਿਮਨੀ ਚੋਣ ਨਹੀਂ ਲੜਨੀ।
ਬਿਲਕੁਲ ਜੀ
ਪਰ ਇਹ ਜਿਹੜੀ ਜਿਮਨੀ ਚੋਣ ਹੈ, ਇਹ ਉਸ ਹਲਕੇ 'ਚ ਆ ਗਈ ਜਿੱਥੋਂ ਮੈਂਬਰ ਪਾਰਲੀਮੈਂਟ ਹੈ ਅੰਮ੍ਰਿਤਪਾਲ ਸਿੰਘ, ਤੇ ਇੱਕ ਲੋਕ ਸਭਾ ਹਲਕੇ ਦੇ ਅਧੀਨ ਨੌ ਵਿਧਾਨ ਸਭਾ ਹਲਕੇ ਆਉਂਦੇ ਆ, ਉਹਨਾਂ ਚੋਂ ਇੱਕ ਹੈ।
ਜੀ
ਸੋ ਇਹ ਇਸ ਲਈ ਕਹਿੰਦੇ ਕਿ ਫਿਰ ਸਾਡੀ ਟੀਮ ਨੇ ਫੈਸਲਾ ਕੀਤਾ ਕਿ ਆਪਾਂ ਚੋਣ ਲੜਾਂਗੇ।
ਬਿਲਕੁਲ
ਸੋ ਸੱਤਾਧਾਰੀ ਧਿਰ ਨੇ ਵੀ ਚੋਣ ਲੜਨੀ ਆ, ਉਹਨੂੰ ਤਾਂ ਜਿਮਨੀ ਚੋਣ ਲੜਨ ਦਾ ਚਾਅ ਹੀ ਬਹੁਤ ਹੁੰਦਾ ਹੈ ਨਾ, ਤੇ ਕਾਂਗਰਸ ਤੇ akali dal ਵੀ ਇੱਥੇ ਕੋਸ਼ਿਸ਼ ਕਰੂਗਾ।
ਜੀ।
akali dal ਨੇ ਜੇ ਲੁਧਿਆਣੇ 'ਚ ਕੋਸ਼ਿਸ਼ ਕੀਤੀ ਹੈ ਤਾਂ ਹੋ ਸਕਦਾ ਇੱਥੇ ਵੀ ਕੋਸ਼ਿਸ਼ ਕਰੂਗਾ, ਜਦੋਂ ਕਿ ਚਾਰ ਜਿਮਨੀ ਚੋਣਾਂ ਤੋਂ akali dal ਪਾਸਾ ਵੱਟ ਗਿਆ ਸੀ। ਤੇ ਜਦੋਂ ਤੱਕ ਇਹ ਜਿਮਨੀ ਚੋਣ ਆਉਣੀ ਹੈ, ਹੋ ਸਕਦਾ ਤਦ ਤੱਕ ਪੰਜ ਮੈਂਬਰੀ ਕਮੇਟੀ ਇਜਲਾਸ ਬੁਲਾ ਕੇ ਇੱਕ ਹੋਰ akali dal ਦੇ ਰੂਪ 'ਚ ਸਾਹਮਣੇ ਖੜੀ ਹੋਵੇ।
ਬਿਲਕੁਲ
ਸੋ ਉਹ ਧਿਰ ਦਾ ਫੈਸਲਾ ਵੀ ਦੇਖਣ ਵਾਲਾ ਹੋਊਗਾ ਕਿ ਉਹ ਕਿੱਧਰ ਨੂੰ ਜਾਊਗਾ, ਹੈ ਨਾ, ਤੇ ਬੀਜੇਪੀ ਇੱਥੇ ਕਿਵੇਂ ਕਰਦੀ ਹੈ, ਲੜਦੀ ਹੈ, ਨਹੀਂ ਲੜਦੀ, ਇਹ ਵੀ ਦੇਖਣ ਵਾਲੀ ਗੱਲ ਹੋਊਗੀ।
ਜੀ ਜੀ
ਸੋ ਇਸ ਲਈ ਇਹ ਜਿਮਨੀ ਚੋਣ ਇੱਕ ਹੋਰ ਸਿਰ ਤੇ ਖੜੀ ਹੈ ਪੰਜਾਬ ਦੇ ਮੂਹਰੇ, ਤੇ ਉਹਦੇ ਵਿੱਚੋਂ ਸਭ ਤੋਂ ਪਹਿਲ ਕਦਮੀ ਅੰਮ੍ਰਿਤਪਾਲ ਉਹਨਾਂ ਦੀ ਧਿਰ ਨੇ ਕੀਤੀ ਕਿ ਅਸੀਂ ਚੋਣ ਲੜਾਂਗੇ।
ਬਿਲਕੁਲ ਜੀ। ਦੀਪਕ ਜੀ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।